ਨਵੇਂ ਸੀਐਮ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਇਹ ਹੋ ਗਏ ਆ ਕਿ ਕੁਝ ਵੀ ਜੋ ਕਹਿੰਦੇ ਸੀ ਨਾ ਕਿ ਅਸੀਂ ਸਹੀ ਕਰ ਦਿਆਂਗੇ, ਉਹਦੇ ਉਲਟਾ ਹੋ ਰਿਹਾ। ਉਹਨਾਂ ਨੇ ਕਿਹਾ ਸੀ ਅਸੀਂ ਰਿਸ਼ਵਤ ਖਤਮ ਕਰ ਦਿਆਂਗੇ ਪੰਜਾਬ ਚੋਂ, ਉਹ ਸਰੇਆਮ ਹੋ ਗਈ, ਸਰੇਆਮ। ਉਹਨਾਂ ਨੇ ਕਿਹਾ ਸੀ ਡਰੱਗਸ ਖਤਮ ਕਰ ਦਿਆਂਗੇ, ਉਹ ਤਿੰਨ ਗੁਣਾ ਜ਼ਿਆਦਾ ਵਧ ਗਈ। ਉਹਨਾਂ ਨੇ ਕਿਹਾ ਸੀ ਕਿ ਅਸੀਂ ਬਾਹਰੋਂ, ਅਬਰੋਡ ਤੋਂ ਸਾਰੇ ਯੂਥ ਨੂੰ ਵਾਪਸ ਬੁਲਾਵਾਂਗੇ, ਲੋਕੀ ਜਹਾਜ਼ ਭਰ ਭਰ ਕੇ ਆਉਣਗੇ, ਵਾਪਸ ਪੰਜਾਬ ਨੂੰ ਆਉਣਗੇ, ਅਸੀਂ ਇਦਾਂ ਦਾ ਪੰਜਾਬ 'ਚ ਬਦਲਾਵ ਲੈ ਕੇ ਆਵਾਂਗੇ। ਐਸਾ ਬਦਲਾਵ ਆਇਆ ਕਿ ਸਭ ਕੁਝ ਉਲਟਾ ਹੋ ਰਿਹਾ ਤੇ ਡਬਲ ਹੋ ਰਿਹਾ, ਦੁੱਗਣੇ ਦੁੱਗਣੇ ਕ੍ਰਾਈਮ, ਕ੍ਰਾਈਮ 10 ਗੁਣਾ ਹੋਰ ਵਧ ਗਿਆ। ਔਰ ਮੈਨੂੰ ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈਗੀ ਜਾਂ ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ, ਪਰ ਜੋ ਉੱਥੇ ਪ੍ਰਵਾਸੀਆਂ ਦੇ ਨਾਲ ਜਿੰਨਾ ਮਤਲਬ ਹਾਲਾਤ ਜਿੱਦਾਂ ਦੇ ਦੇਖਦੇ ਆ ਡੇਲੀ ਦੌਰਾਨ ਕਿ ਕਿੱਦਾਂ ਭਰਿਆ ਪਿਆ ਹਰ ਜਗ੍ਹਾ ਤੇ, ਔਰ ਉਹ ਸਭ ਤੋਂ ਜ਼ਿਆਦਾ ਕ੍ਰਾਈਮ ਉਹੀ ਕਰਦੇ ਆ। ਧੜਾ ਧੜ ਲੋਕਾਂ ਨੂੰ ਅੱਜਕੱਲ੍ਹ ਏਦਾਂ ਮਾਰਿਆ ਜਾ ਰਿਹਾ ਜਿੱਦਾਂ ਇਨਸਾਨਾਂ ਦੀ ਜ਼ਿੰਦਗੀ ਦੀ ਕੋਈ ਕੀਮਤ ਹੀ ਨਹੀਂ ਹੈਗੀ। ਮਤਲਬ ਕਮਾਲ ਕਰ ਦਿੱਤਾ ਕਿ ਬਦਲਾਵ ਬਦਲਾਵ ਦੇ ਚੱਕਰ 'ਚ ਤੁਸੀਂ ਐਸਾ ਬਦਲਾਵ ਲਿਆਏ ਕਿ ਦੁਨੀਆ, ਪੰਜਾਬ ਜ਼ਿੰਦਗੀ ਭਰ ਯਾਦ ਰੱਖੂਗੀ ਇਸ ਬਦਲਾਵ ਨੂੰ, ਜ਼ਿੰਦਗੀ ਭਰ। ਵੈਲ, ਉਹਦੇ ਨਾਲ ਨਾਲ ਇੱਕ ਕੇਸ ਹੋਰ ਸਾਹਮਣੇ ਆਇਆ passport office ਦਾ, ਜਲੰਧਰ ਦਾ passport office. ਉੱਥੇ ਪਾਸਪੋਰਟ ਵਿਕਦੇ ਆ, ਜਿਹਨੇ ਖਰੀਦਣੇ ਆ, ਜਿਨ੍ਹਾਂ ਨੂੰ ਪਾਸਪੋਰਟ ਨਹੀਂ ਮਿਲ ਰਹੇ, 30,000, 40,000, 45,000, 80,000 ਦੀ ਕੀਮਤ ਤੱਕ ਨਾਰਮਲ ਅਸਲੀ ਲੀਗਲ ਪਾਸਪੋਰਟ ਵਿਕਦੇ ਆ। ਜਿਹਨੂੰ ਚਾਹੀਦੇ ਆ ਜਾ ਕੇ ਖਰੀਦ ਸਕਦਾ, ਚਾਹਵਾਨ ਸਾਰੇ ਜਾ ਸਕਦੇ ਆ। ਜਿਨ੍ਹਾਂ ਜਿਨ੍ਹਾਂ ਨੇ ਉੱਡਣਾ ਨਾ ਅਮਰੀਕਾ, ਕੈਨੇਡਾ, ਯੂਰਪ ਦੀਆਂ ਫਲਾਈਟਾਂ ਫੜਨੀਆਂ, ਫਟਾਫਟ ਜਾਓ ਜਲੰਧਰ ਪਾਸਪੋਰਟ ਆਫਿਸ। ਬਾਹਰ ਜਾਓ, ਤੁਹਾਨੂੰ ਦੋ ਤਿੰਨ ਸਰਦਾਰ ਜੀ ਮਿਲਣਗੇ। ਹੁਣ ਮੈਨੂੰ ਨਹੀਂ ਪਤਾ ਕਿ ਉਹ ਐਕਚੁਅਲ ਚ ਸਰਦਾਰ ਆ ਜਾਂ ਜਸਟ ਸਰਦਾਰਾਂ ਨੂੰ ਬਦਨਾਮ ਕਰਨ ਲਈ ਪੱਗਾਂ ਬੰਨ੍ਹਦੇ ਆ, ਬਟ ਉੱਥੇ ਮਿਲਣਗੇ ਤੁਹਾਨੂੰ। ਪੁੱਛਿਓ ਪਾਸਪੋਰਟ ਦੀ ਕੀਮਤ ਕੀ ਆ, ਕੀਮਤ ਵੀ ਮਿਲ ਜੇਗੀ ਤੇ ਪਾਸਪੋਰਟ ਵੀ ਇਮੀਡੀਏਟਲੀ ਲਿਆ ਦੇਣਗੇ ਤੁਹਾਨੂੰ। ਇਹ ਚੱਲ ਰਿਹਾ, ਪਰ ਇਹਦੇ ਨਾਲ ਨਾਲ ਨੁਕਸਾਨ ਕਿੰਨਾਂ ਦਾ ਹੋ ਰਿਹਾ? ਜਿਹੜੇ ਉੱਥੇ ਬਜ਼ੁਰਗ ਪੇਰੈਂਟਸ ਬੈਠੇ ਆ 70-70, 80-80 ਸਾਲ ਦੇ, ਜਿਨ੍ਹਾਂ ਨੇ ਸ਼ਾਇਦ ਰੀਨਿਊ ਕਰਨ ਲਈ ਪਾਸਪੋਰਟ ਦਿੱਤੇ ਆ ਜਾਂ ਨਿਊ ਪਾਸਪੋਰਟ ਅਪਲਾਈ ਕੀਤੇ ਆ, ਤੇ ਉਹ ਇੰਤਜ਼ਾਰ ਕਰ ਰਹੇ ਆ ਸਾਲ ਸਾਲ ਭਰ ਤੋਂ ਘਰੇ ਬੈਠ ਕੇ ਕਿ ਪਾਸਪੋਰਟ ਆ ਜਾਣਗੇ, passport office ਦੇ ਚੱਕਰ ਲਾ ਰਹੇ ਆ। ਉਹਨਾਂ ਚੀਜ਼ਾਂ ਦਾ ਸਾਹਮਣੇ ਖੁਲਾਸਾ ਇਹ ਆਇਆ ਕਿ ਉਹਨਾਂ ਨੂੰ ਹੁਣ ਉਹ ਇਨਸਾਨ ਬਾਹਰ passport office ਦੇ ਬਾਹਰ ਮਿਲਦੇ ਆ ਔਰ ਉਹ ਤੁਹਾਨੂੰ ਆ ਕੇ ਕਹਿੰਦੇ ਆ, "ਹਾਂਜੀ ਮਾਤਾ ਜੀ, ਤੁਹਾਡਾ ਕੰਮ ਨਹੀਂ ਹੋਇਆ।" "ਨਹੀਂ ਪੁੱਤ, ਨਹੀਂ ਹੋਇਆ। 30-40 ਹਜ਼ਾਰ ਲੱਗੂਗਾ, ਤੁਹਾਡਾ ਪਾਸਪੋਰਟ ਬਣ ਜਾਊਗਾ, 15 ਦਿਨਾਂ 'ਚ ਤੁਹਾਡਾ ਪਾਸਪੋਰਟ ਤੁਹਾਡੇ ਘਰੇ ਪਹੁੰਚਾ ਦਿਆਂਗੇ।" ਔਰ ਪਤਾ ਤੇ ਹੁਣ ਸਭ ਨੂੰ ਅੰਦਰੋਂ ਅੰਦਰ ਹੀ ਇਹ ਹੈ ਕਿ ਇਹ ਰਿਸ਼ਵਤ ਹੈ, ਬਟ ਫਿਰ ਵੀ ਐਕਸਕਿਊਜ਼ ਦਿੱਤਾ ਜਾਂਦਾ ਹੈ, ਇਹ ਵਕੀਲ ਦੀ ਫੀਸ ਹੈ, ਸਾਡਾ ਵਿੱਚੋਂ ਕੁਝ ਨਹੀਂ ਆ। ਪਰ ਵਕੀਲ ਕਿੱਥੇ ਚਾਹੀਦਾ ਹੈ? ਪਾਸਪੋਰਟ ਅਪਲਾਈ ਕਰਨ ਲਈ, ਪਾਸਪੋਰਟ ਇਸ਼ੂ ਕਰਨਾ ਹੈ, passport office ਚੋਂ ਪਾਸਪੋਰਟ ਮਿਲਣਾ ਹੈ, ਵਕੀਲ ਦੀ ਕਿੱਥੇ ਜ਼ਰੂਰਤ ਆ? ਕਿਹੜੇ ਕੇਸ ਲੜਨੇ ਆ ਵਕੀਲ ਨੇ?
ਅੱਜ ਤੱਕ ਤੇ ਕਦੇ ਹੋਇਆ ਨਹੀਂ ਸੀਗਾ ਕਿ ਪਾਸਪੋਰਟ ਅਪਲਾਈ ਕਰੋ ਤੇ ਤੁਹਾਨੂੰ ਵਕੀਲ ਦੀ ਜ਼ਰੂਰਤ ਪੈਂਦੀ ਆ। ਸੋ ਇਹ ਐਕਸਕਿਊਜ਼ ਦਿੱਤੇ ਜਾਂਦੇ ਆ ਬਜ਼ੁਰਗਾਂ ਨੂੰ ਖਾਸ ਕਰਕੇ, ਕਿਉਂਕਿ ਬਜ਼ੁਰਗਾਂ ਨੂੰ ਬੇਵਕੂਫ ਬਣਾਉਣਾ ਸੌਖਾ ਗਾ, ਉਹ ਭੋਲੇ ਭਾਲੇ ਹੁੰਦੇ ਆ। ਹੁਣ ਜਿਨ੍ਹਾਂ ਨੂੰ ਜਲਦੀ ਆ ਜਾਂ ਜਿਨ੍ਹਾਂ ਨੂੰ ਕਹਿ ਲਓ ਕਿ ਜਿਨ੍ਹਾਂ ਦੇ ਹਾਲਾਤ ਉਦਾਂ ਦੇ ਕਿ ਉਹਨਾਂ ਦੇ ਪਿੱਛੇ ਕੋਈ ਹੈ ਨਹੀਂ ਇੰਡੀਆ ਉਹਨਾਂ ਦੀ ਦੇਖ ਰੇਖ ਕਰਨ ਵਾਲਾ, ਉਹਨਾਂ ਦੇ ਬੱਚੇ ਬਾਹਰ ਬੈਠੇ ਆ ਔਰ ਉਹਨਾਂ ਲਈ ਜ਼ਰੂਰੀ ਆ ਕਿ ਉਹ ਪਾਸਪੋਰਟ ਉਹਨਾਂ ਨੂੰ ਮਿਲ ਜਾਏ ਤੇ ਉਹ ਆਪਣੇ ਬੱਚਿਆਂ ਕੋਲੇ ਜਾ ਸਕਣ। ਉਹਨਾਂ ਨੂੰ ਜਦੋਂ ਭਾਫ ਜਾਂਦੇ ਆ ਇਸ ਚੀਜ਼ ਨੂੰ ਕਿ ਓਕੇ ਇਕੱਲੇ ਆ, ਉਦੋਂ ਜ਼ਿਆਦਾ ਕੀਮਤ ਮੰਗਦੇ ਆ ਤੇ ਉਦੋਂ ਐਕਸਕਿਊਜ਼ ਵੀ ਬੜੇ ਵੱਖਰੇ ਵੱਖਰੇ ਦਿੰਦੇ। ਹੁਣ ਉਹ ਵੀ ਵਿਚਾਰੇ ਕੀ ਕਰਨ, ਫਸੇ ਹੋਏ ਆ। ਪਰ ਸਾਲ-ਸਾਲ ਬੈਠੇ ਹੋ ਗਏ ਨਾਰਮਲ ਲੋਕਾਂ ਨੂੰ ਉੱਥੇ, ਬਜ਼ੁਰਗਾਂ ਨੂੰ ਬੈਠਿਆਂ ਨੂੰ ਸਾਲ-ਸਾਲ ਤੋਂ ਉੱਪਰ ਟਾਈਮ ਹੋ ਗਿਆ, ਜਿਹੜੇ ਸਿਰਫ ਇੰਤਜ਼ਾਰ ਕਰ ਰਹੇ ਆ ਕਿ ਬਿਨਾਂ ਰਿਸ਼ਵਤ ਦਿੱਤੇ ਹੋਏ ਨਾਰਮਲੀ ਪਾਸਪੋਰਟ ਅਪਲਾਈ ਕੀਤਾ, ਸਾਰਾ ਕੁਝ ਕਲੀਅਰ ਹੋ ਚੁੱਕਿਆ, ਉਹਨਾਂ ਨੂੰ ਪਾਸਪੋਰਟ ਮਿਲ ਜਾਏ। ਪਰ ਹੁਣ ਉਮੀਦ ਜਾਣ ਦੀ ਲੱਗ ਰਹੀ ਆ ਕਿ ਪਾਸਪੋਰਟ ਬਿਨਾਂ ਪੈਸੇ ਦਿੱਤੇ ਮਿਲੂਗਾ। ਸੋ ਮੈਨੂੰ ਨਹੀਂ ਪਤਾ ਕਿ ਇਹ ਇੰਡੀਆ ਦਾ ਜਾਂ ਪੰਜਾਬ ਦਾ ਕਿਹੜੀ ਗਵਰਨਮੈਂਟ ਹੈ ਜਿਨ੍ਹਾਂ ਦਾ ਇਹ ਫੰਡਾ ਹੈਗਾ ਕਿ ਪਾਸਪੋਰਟ ਵੇਚੇ ਜਾਣਗੇ। ਅਪਲਾਈ ਕਰੋ, you are not going to get that. ਤੁਹਾਨੂੰ ਪਾਸਪੋਰਟ ਮਿਲਣਗੇ ਜੇ ਤੁਸੀਂ 40,000, 45,000, ਇਸ ਤੋਂ ਉੱਪਰ ਜਿੰਨੀ ਵੀ ਕੀਮਤ ਦਿਓਗੇ, ਉਨੀ ਜਲਦੀ ਪਾਸਪੋਰਟ ਤੁਹਾਨੂੰ ਮਿਲ ਜੂਗਾ। ਸੋ ਕਿਸ ਬਦਲਾਵ ਦੀ ਗੱਲ ਕਰ ਰਹੇ ਹਾਂ? I don't know. ਪਰ ਮੈਂ ਇਸ ਚੀਜ਼ ਲਈ ਜ਼ਰੂਰ ਕਹਾਂਗੀ ਕਿ ਮੇਰੀ ਇਹ ਵੀਡੀਓ ਤੁਸੀਂ ਇੰਡੀਆ ਤੱਕ ਪਹੁੰਚਾ ਦਿਓ ਪਲੀਜ਼, ਤਾਂ ਕਿ ਅਗਰ ਜਾਗਦੀ ਜ਼ਮੀਰ ਵਾਲੇ ਜਿਹੜੇ ਰਿਪੋਰਟਰਸ ਹੈਗੇ ਆ, ਇਸ ਖਬਰ ਨੂੰ ਨਿਊਜ਼ ਬਣਾ ਕੇ ਇਹਨੂੰ ਅੱਗੇ ਪਹੁੰਚਾ ਸਕਣ। ਔਰ ਅਗਰ ਉਹਨਾਂ ਨੂੰ ਗਵਾਹ ਚਾਹੀਦੇ ਹੋਣਗੇ, ਦੱਸ ਦਿਓ, ਤੁਹਾਡੇ ਲਈ ਗਵਾਹ ਵੀ ਲਿਆ ਕੇ ਖੜੇ ਕਰ ਦਿਆਂਗੇ। ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਆ, ਜਿਨ੍ਹਾਂ ਨੇ ਦੇਣੇ ਆ, ਜਿਨ੍ਹਾਂ ਤੋਂ ਮੰਗੇ ਜਾ ਰਹੇ ਆ, ਉਹ ਸਾਰੇ ਆ ਕੇ ਦੱਸ ਵੀ ਸਕਦੇ ਵੀ ਸਾਡੇ ਤੋਂ ਪੈਸੇ ਕਿੰਨੇ ਮੰਗੇ ਗਏ ਆ ਇੱਕ ਸਿੰਪਲ ਨਾਰਮਲ ਪਾਸਪੋਰਟ ਕਢਵਾਉਣ ਲਈ, ਤੇ ਉਹ ਕਿਹੜੇ-ਕਿਹੜੇ ਬੰਦੇ ਆ, ਉਹ ਵੀ ਸਾਹਮਣੇ ਆ ਕੇ ਦੱਸ ਦੇਣਗੇ। ਸੋ ਇਸ ਕਰਕੇ ਸਿਰਫ ਇੱਕ ਨਿਊਜ਼ ਪਹੁੰਚਣੀ ਚਾਹੀਦੀ ਹੈ ਤਾਂ ਕਿ ਪਾਸਪੋਰਟ ਆਫਿਸ 'ਚ ਜਿਹੜੀ ਧੋਖਾਧੜੀ ਚੱਲ ਰਹੀ ਆ, ਪਾਸਪੋਰਟਾਂ ਨੂੰ ਵੇਚਿਆ ਜਾ ਰਿਹਾ, ਉਹਦੀ ਖਬਰ ਬਾਹਰ ਨਿਕਲ ਸਕੇ, ਲੋਕਾਂ ਨੂੰ ਪਤਾ ਲੱਗ ਸਕੇ ਤੇ ਸ਼ਾਇਦ ਹੋਰ ਵੀ ਬਹੁਤ ਲੋਕ ਆ ਜਿਹੜੇ ਉੱਠ ਕੇ ਆ ਸਕਣ, ਆਵਾਜ਼ ਉਠਾ ਸਕਦੇ ਆ, ਦੱਸ ਸਕਦੇ ਆ ਆਪਣੀ ਕਹਾਣੀ ਕਿ ਉਹਨਾਂ ਨੇ ਕਿੰਨੇ ਪੇ ਕੀਤੇ ਪਾਸਪੋਰਟ ਲੈਣ ਲਈ।